ਇਹ ਸੰਸਾਰ ਤੇ ਤਬ ਹੀ ਛੂਟੋ ਜੋ ਮਾਇਆ ਨਹਿ ਲਪਟਾਵੋ।
ਇਹ ਸੰਸਾਰ ਤੇ ਤਬ ਹੀ ਛੂਟੋ, ਜੇ ਛੁਟਕਾਰਾ ਪਾਉਣਾ ਸੰਸਾਰ ਤੋਂ। ਸੰਸਾਰ ਦਾ ਮਤਲਬ ਦੁਨੀਆ ਨਹੀਂ ਹੈ, ਸੰਸਾਰ ਦਾ ਮਤਲਬ ਚਿੰਤਾ ਹੈ। ਸਹਸਾ ਇਹ ਸੰਸਾਰ ਹੈ। ਸੰਸਾਰ ਦਾ ਮਤਲਬ ਦੁਨੀਆ ਨਹੀਂ ਹੈ। ਜੇ ਚਿੰਤਾ ਤੋਂ ਖਹਿੜਾ ਛੁਡਾਉਣਾ, ਸਹਸਾ ਇਹ ਸੰਸਾਰ ਹੈ। ਸੰਸਾਰ ਦੀ ਡੈਫੀਨੇਸ਼ਨ ਦੇਣੀ ਪਈ ਤੀਜੇ ਪਾਤਸ਼ਾਹ ਨੂੰ। ਆਹ ਸੰਸਾਰ ਲਫ਼ਜ਼ ਵਰਤਿਆ ਹੋਇਆ ਸੀ ਇੱਥੇ,
ਭੁਲੇਖਾ ਖੜਾ ਕਰਦਾ ਸੀ।
ਭੁਲੇਖਾ ਖੜਾ ਕਰਦਾ ਸੀ ਇਹ। Guru ਅਮਰਦਾਸ ਕੋਲ ਚਲੇ ਗਿਆ ਉਹ ਕੋਈ, ਉਹਨੇ ਕਿਹਾ ਜੀ ਆਹ ਤਾਂ ਗੱਲ ਸੰਸਾਰ ਦੇ ਵਿੱਚ ਛੱਡਣ ਦੀ ਗੱਲ ਹੈ, ਫਿਰ ਤਾਂ ਕੋਈ ਜ਼ਹਿਰ ਖਾ ਕੇ ਕੋਈ ਫਾਂਸੀ ਲੈ ਕੇ ਛੁੱਟ ਜੂਗਾ ਸੰਸਾਰ। ਉਹ ਕਹਿੰਦਾ ਨਹੀਂ, ਇਹ ਇੱਦਾਂ ਨਹੀਂ ਹੈ ਗੱਲ। ਉਹ ਇਹ ਨਹੀਂ ਸੀ, ਸਹਸਾ ਇਹ ਸੰਸਾਰ ਹੈ, ਔਰ ਚਿੰਤਾ ਹੀ ਤਾਂ ਸੰਸਾਰ ਹੈ, ਚਿੰਤਾ ਛੁੱਟ ਗਈ, ਇੱਥੇ ਹੀ ਸੁਰਗ ਹੈ। ਪੰਜਵੇਂ ਪਾਤਸ਼ਾਹ ਨੇ ਵੀ ਫਿਰ ਇਹ ਗੱਲ ਕਹੀ, ਕਹਿੰਦੇ ਕਲਯੁਗ ਹੈ ਨਹੀਂ, ਕਲਯੁਗ ਨਹੀਂ ਹੈ। ਫਿਰ ਕਹਿੰਦੇ ਕਲਯੁਗ ਤੋਂ ਖਹਿੜਾ, ਕਹਿੰਦਾ ਕਲਯੁਗ ਕਿੱਥੇ ਹੈ? ਕਲਯੁਗ ਅੰਦਰ ਹੁੰਦਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਜਿਹੜਾ ਮਿਲਿਆ ਹੋਇਆ ਉਹਦਾ ਸਤਯੁਗ ਹੈ, ਜਿਹੜਾ ਵਿਛੜਿਆ ਕਲਯੁਗ ਹੈ। ਜੇ ਨਿਆਣਾ ਮਾਂ ਦੀ ਗੋਦੀ 'ਚ ਖੇਲਦਾ, ਦੁੱਧ ਪੀਂਦਾ, ਉਹ ਤਾਂ ਸਤਯੁਗ 'ਚ ਬੈਠਾ, ਉਹ ਤਾਂ ਕੋਈ ਚਿੰਤਾ ਹੈ ਨਹੀਂ। ਜੇ ਨਿਆਣਾ ਸੁੱਤਾ ਉੱਠਿਆ, ਮਾਂ ਹੈ ਨਹੀਂ, ਪਿਓ ਘਰ ਹੈ ਨਹੀਂ ਕੋਈ, ਉਹ ਤਾਂ ਕਲਯੁਗ ਹੋ ਗਿਆ ਉੱਥੇ, ਉਹ ਤਾਂ ਰੋਊਗਾ, ਚੀਕਾਂ ਮਾਰੂਗਾ। ਉਹ ਤਾਂ ਚੀਕਾਂ ਮਾਰੂਗਾ ਉੱਠਦਾ ਹੀ, ਜਦ ਕੋਈ ਨਹੀਂ ਦੇਖ ਉਹਦੀ ਗੱਲ ਸੁਣਦਾ, ਫਿਰ ਉੱਚੀ ਉੱਚੀ ਰੋਊਗਾ। ਜੇ ਨਹੀਂ, ਜਿਉਂ ਜਿਉਂ ਜ਼ਿਆਦਾ ਦੇਰ ਰਹੂ, ਜ਼ਿਆਦਾ ਉੱਚੀ ਉੱਚੀ ਰੋਊਗਾ। ਉਹਦੇ ਅੰਦਰ ਤਾਂ ਕਲਯੁਗ ਵਰਤ ਗਿਆ ਉਹ। ਬਸ ਇਹੀ ਕਲਯੁਗ ਸਤਯੁਗ ਹੈ, ਹੋਰ ਕੁਝ ਨਹੀਂ ਹੁੰਦਾ। ਕਲਯੁਗ ਸਤਯੁਗ ਬੇਫਿਕਰੀ ਹੈ ਜਿੱਥੇ ਸਤਯੁਗ ਹੈ, ਜਿੱਥੇ ਫਿਕਰ ਹੈ ਉੱਥੇ ਕਲਯੁਗ ਹੈ। ਹੋਰ ਸਤਯੁਗ ਕਲਯੁਗ ਕੀ ਹੁੰਦਾ? ਹੁੰਦਾ ਹੀ ਨਹੀਂ ਕੁਛ। ਕਲਯੁਗ ਸਤਯੁਗ।
ਇਹ ਸੰਸਾਰ ਤੇ ਤਬ ਹੀ ਛੂਟੋ ਜੋ ਮਾਇਆ ਨਹਿ ਲਪਟਾਵੋ।
ਇਸ ਸੰਸਾਰ ਤੇ ਤਬ ਹੀ ਛੂਟੋ, ਇਹ ਚਿੰਤਾ ਤੋਂ ਛੁਟਕਾਰਾ ਕਿਵੇਂ ਹੈ?
ਜੋ ਮਾਇਆ ਨਹਿ ਲਪਟਾਵੋ।
ਜੇ ਸੰਸਾਰ ਤੋਂ ਛੁੱਟਣ ਦਾ ਮਤਲਬ ਮਰਨਾ ਹੋ ਗਿਆ, ਫਿਰ ਤਾਂ ਰੌਲਾ ਹੀ ਮੁੱਕ ਗਿਆ, ਫਿਰ ਮਾਇਆ ਚ ਲਿਪਟਣ ਦਾ ਤਾਂ ਰੌਲਾ ਮੁੱਕ ਗਿਆ। ਜੇ ਮਾਇਆ ਨਾ ਲਪਟਾਵੋ, ਇਹਦਾ ਮਤਲਬ ਜਿਉਂਦਾ ਦਾ ਖਹਿੜਾ ਛੁੱਟਿਆ। ਜੇ ਮਾਇਆ ਨੂੰ ਨਹੀਂ ਚਿੰਬੜਦੇ ਤੁਸੀਂ, ਸਰੀਰ ਨਾਲ ਚਿੰਬੜੇ ਹੋਏ ਨਹੀਂ ਰਹਿੰਦੇ, ਤਿਰਕੁਟੀ 'ਚ ਚਿੰਬੜੇ ਹੋਏ ਹਾਂ ਅਸੀਂ, ਤਿਰਕੁਟੀ ਨੂੰ ਨਹੀਂ ਛੱਡਦੇ, ਇਹਨੂੰ ਦਸਮ ਦਵਾਰ ਮੰਨੀ ਬੈਠੇ ਨੇ। ਉਹ ਮਾਇਆ ਨਾਲ ਨਾ ਚਿੰਬੜੋ, ਮਾਇਆ ਕਿਤੇ ਨਹੀਂ ਜਾਂਦੀ, ਮਾਇਆ ਭੱਜ ਕੇ ਕਿੱਥੇ ਚਲੀ ਜਾਊਗੀ? ਜੋ ਮਿਲਣਾ ਹੈ ਕੋਈ ਨਹੀਂ ਰੋਕ ਸਕਦਾ, ਜੋ ਨਹੀਂ ਮਿਲਣਾ ਕੋਈ ਤੁਹਾਨੂੰ ਦੇ ਨਹੀਂ ਸਕਦਾ। ਨਾ ਤੁਸੀਂ ਆਪ ਪ੍ਰਾਪਤ ਕਰ ਸਕਦਾ ਕੋਈ ਆਦਮੀ, ਜਿਹੜੀ ਚੀਜ਼ ਸਾਡੇ ਭਾਗ 'ਚ ਨਹੀਂ ਹੈ, ਨਾ ਕੋਈ ਤੁਹਾਨੂੰ ਦੇ ਸਕਦਾ।
ਜੇ ਇਹ ਚੀਜ਼ ਤੇ ਵਿਸ਼ਵਾਸ ਹੋ ਜਵੇ, ਸਾਰੇ ਗ੍ਰੰਥ ਇਹਨੂੰ ਮੰਨਦੇ ਨੇ, ਸਾਰੇ ਧਰਮ ਇਸ ਗੱਲ ਨੂੰ ਮੰਨਦੇ ਨੇ, ਪਰ ਆਦਮੀ ਨਹੀਂ ਮੰਨਦੇ, ਗ੍ਰੰਥ ਮੰਨਦੇ ਨੇ। ਲਿਖਤ ਵਿੱਚ ਗੱਲ ਠੀਕ ਹੈ, ਮੰਨਣ ਵਾਲਿਆਂ ਦਾ ਜਿਹੜਾ ਭਰੋਸਾ ਉਹ ਡੋਲਦਾ, ਸੁਣਨ ਵਾਲਿਆਂ ਦਾ, ਸਮਝਣ ਵਾਲਿਆਂ ਦਾ ਭਰੋਸਾ ਡੋਲਦਾ। ਗ੍ਰੰਥ ਆਪਣੀ ਜਗ੍ਹਾ ਗ੍ਰੰਥ ਜ਼ਰੂਰ ਲਿਖਿਆ ਹੋਇਆ। ਹਾਂ, ਉਹ ਸਾਰੇ ਸੰਤ ਜਦ ਬੋਲਦੇ ਨੇ, ਆਪਸ ਵਿੱਚ ਹੀ ਬੋਲਦੇ ਆ, ਇਹ ਗੱਲ ਕਹਿੰਦੇ ਆ ਵੀ ਭਾਈ ਜਿਹੜਾ ਕਿਸਮਤ ਚੋਂ ਮਿਲ ਜਾਣਾ ਕਿਤੇ ਨਹੀਂ ਜਾਂਦਾ। ਫਿਰ ਜੇ ਇਸ ਗੱਲ ਤੇ ਭਰੋਸਾ ਹੈ, ਫਿਰ ਚਿੰਤਾ ਕਿਹੜੀ ਗੱਲ ਦੀ ਹੈ, ਝਗੜਾ ਕਿਹੜੀ ਗੱਲ ਦਾ ਹੈ? ਝਗੜਾ ਇਸ ਗੱਲ ਤੇ ਭਰੋਸਾ ਨਹੀਂ ਹੈ। ਗੱਲ ਆਪਣੀ ਠੀਕ ਹੈ, ਗੱਲ ਆਪਣੀ ਜਗ੍ਹਾ ਸਹੀ ਹੈ, ਸੱਚ ਹੈ, ਪਰ ਸੱਚ ਤੇ ਭਰੋਸਾ ਕਰੇ ਕੌਣ? ਗੱਲ ਭਰੋਸਾ ਕਰਨ ਦੀ ਹੈ। ਗੱਲਾਂ ਸਭ ਸੱਚੀਆਂ ਨੇ, ਸਭ ਨੂੰ ਪਤਾ ਹੈ, ਭਰੋਸਾ ਨਹੀਂ ਤਾਂ ਝਗੜਾ ਹੈ।